ਮਹਾਰਾਜਾ ਅਗਰਸੈਨ ਜੀ ਨੂੰ ਸਮਰਪਿਤ budhlada ਵਿਖੇ ਅਗਰਵਾਲ ਸਮਾਜ ਵੱਲੋਂ 28 ਸਤੰਬਰ ਨੂੰ ਇੱਕ ਪਰਿਵਾਰ ਮਿਲਣੀ ਦਾ ਸਮਾਰੋਹ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅਗਰਵਾਲ ਸਭਾ ਦੇ ਆਗੂਆਂ ਵੱਲੋਂ ਦੱਸਿਆ ਗਿਆ ਕਿ 28 ਸਤੰਬਰ ਨੂੰ ਸ਼ਹਿਰ ਦੇ ਸ਼ਿਵ ਸ਼ਕਤੀ ਭਵਨ ਵਿਖੇ ਇਹ ਪਰਿਵਾਰ ਮਿਲਣੀ ਕਰਵਾਈ ਜਾਵੇਗੀ, ਜਿਸ ਵਿੱਚ ਸੂਬਾ ਅਤੇ ਜ਼ਿਲ੍ਹਾ ਪੱਧਰ ਦੇ ਆਗੂ ਸ਼ਾਮਲ ਹੋਣਗੇ। ਉਹਨਾਂ ਕਿਹਾ ਕਿ ਅਗਰਵਾਲ ਸਭਾ ਵੱਲੋਂ ਕੀਤੇ ਜਾ ਰਹੇ ਇਸ ਪ੍ਰੋਗਰਾਮ ਵਿੱਚ ਜਿੱਥੇ ਸਮਾਜ ਅੰਦਰ ਪਰਿਵਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਵਿਚਾਰ ਚਰਚਾ ਕੀਤੀ ਜਾਵੇਗੀ, ਉੱਥੇ ਹੀ ਅਗਰਵਾਲ ਸਮਾਜ ਨੂੰ ਉੱਚਾ ਚੁੱਕਣ ਲਈ ਹੋਰ ਯਤਨ ਕੀਤੇ ਜਾਣਗੇ। ਆਗੂਆਂ ਨੇ ਕਿਹਾ ਕਿ ਇਸ ਮੌਕੇ ਪ੍ਰੋਗਰਾਮ ਦੌਰਾਨ ਪੰਜ ਲੱਕੀ ਡਰਾਅ ਵੀ ਕੱਢੇ ਜਾਣਗੇ, ਜੋ ਅਗਰਵਾਲ ਸਮਾਜ ਦੇ ਪਰਿਵਾਰਾਂ ਵਿੱਚ ਹੀ ਵੰਡੇ ਜਾਣਗੇ। ਉਹਨਾਂ ਸ਼ਹਿਰ ਅੰਦਰ ਅਗਰਵਾਲ ਸਮਾਜ ਨਾਲ ਸੰਬੰਧਿਤ ਪਰਿਵਾਰਾਂ ਨੂੰ ਅਪੀਲ ਕੀਤੀ ਕਿ ਇਸ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ।
ਸਾਡਾ ਇੱਕ ਅਗਰਵਾਲ ਸਭਾ ਦਾ ਪਰਿਵਾਰ ਮਿਲਨ ਸਮਾਰੋਹ ਹੈ ਜੀ, ਜਿਹਦੇ 'ਚ ਅਸੀਂ ਸਾਰੇ ਸ਼ਹਿਰ ਦੇ ਅਗਰਵਾਲਾਂ ਨੂੰ ਬੇਨਤੀ ਕਰਦੇ ਹਾਂ ਵੀ ਸ਼ਿਵ ਸ਼ਕਤੀ ਭਵਨ ਨੇੜੇ ਓਵਰਬ੍ਰਿਜ ਪਹੁੰਚਣ ਦੀ ਕਿਰਪਾਲਤਾ ਕਰੋ। 2 ਤੋਂ 6 ਇਹ 28 ਤਰੀਕ ਨੂੰ ਸਾਡਾ ਪ੍ਰੋਗਰਾਮ ਰਹੂਗਾ ਜੀ। ਇਸੇ 28 ਨੂੰ, 28/9 ਨੂੰ 2 ਤੋਂ 6 ਇਹ ਪ੍ਰੋਗਰਾਮ ਹੈ ਜੀ। ਸਾਰੇ ਜੋ ਵੀ ਅਗਰਵਾਲ ਭਾਈ ਨੇ, ਸਾਰੇ ਪਹੁੰਚੋ ਤਾਂ ਜੋ ਆਪਾਂ ਆਪਦਾ ਪਰਿਵਾਰ ਮਿਲਨ ਸਮਾਰੋਹ ਕਰ ਸਕੀਏ।
ਜੋ ਅਗਰਵਾਲ ਸਮਾਜ ਦੇ ਵਿੱਚ ਕਿਤੇ ਕੋਈ ਕਮੀਆਂ ਆ ਚੁੱਕੀਆਂ ਨੇ, ਤਾਂ ਜੋ ਆਪਾਂ ਉੱਥੇ ਸਾਰੇ ਇਕਜੁੱਟ ਹੋ ਕੇ ਉਹ ਕਮੀਆਂ ਦੇ ਉੱਤੇ ਵਿਚਾਰ ਕਰੀਏ ਔਰ ਅਗਰਵਾਲ ਸਮਾਜ ਨੂੰ ਆਪਾਂ ਅੱਗੇ ਲੈ ਕੇ ਜਾਣ ਵਾਸਤੇ ਆਪਣਾ ਜਿਹੜਾ ਹੈਗਾ ਉਪਰਾਲਾ ਜਿਹੜਾ ਹੈਗਾ ਜਾਰੀ ਰੱਖੀਏ। ਔਰ ਉਸ ਸਮੇਂ ਨਾਲ ਇਸ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਪੰਜ ਲੱਕੀ ਇਨਾਮ ਜਿਹੜੇ ਹੈਗੇ ਨੇ, ਉਹ ਵੀ ਕੱਢੇ ਜਾਣਗੇ। ਔਰ ਉਸ ਤੋਂ ਬਾਅਦ ਸਾਰੇ ਪ੍ਰੋਗਰਾਮ ਤੋਂ ਬਾਅਦ ਸਭ ਦੇ ਵਾਸਤੇ ਜਲਪਾਨ ਦੀ ਉੱਥੇ ਵਿਵਸਥਾ ਵੀ ਜਿਹੜੀ ਹੈਗੀ ਹੈ, ਇਹ ਅਗਰਵਾਲ ਸਭਾ ਵੱਲੋਂ।
ਸਾਡਾ ਵੱਲੋਂ 28 ਤਾਰੀਖ ਨੂੰ ਇਸੇ ਮਹੀਨੇ ਦੀ ਨੂੰ ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਦੇ ਉਪਲਕਸ਼ ਦੇ ਵਿੱਚ ਪਰਿਵਾਰ ਮਿਲਨ ਸਮਾਰੋਹ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਭਾਰੀ ਗਿਣਤੀ ਦੇ ਵਿੱਚ ਅਗਰਵਾਲ ਸ਼ਾਮਲ ਹੋਣਗੇ। ਔਰ ਅਗਰਵਾਲ ਸਭਾ ਸ਼੍ਰੀ ਚਰਨਜੀਤ ਲਾਲ ਜੀ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਪਿਛਲੇ ਸਾਲ ਵੀ ਸ਼ੋਭਾ ਯਾਤਰਾ ਕੱਢੀ ਸੀ, ਇਸ ਸਾਲ ਪਰਿਵਾਰ ਮਿਲਣ ਦਾ ਪ੍ਰੋਗਰਾਮ ਕੀਤਾ ਗਿਆ ਹੈ। ਸੋ ਸਾਰੇ ਅਗਰਵਾਲ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਓ, ਉਹਨੂੰ ਸਕਸੈਸਫੁਲ ਕਰੋ। Thank you ਜੀ।
ਅਗਰਵਾਲ ਸਭਾ budhlada ਵੱਲੋਂ ਮਿਤੀ 28/9/2025 ਨੂੰ ਸ਼ਿਵ ਸ਼ਕਤੀ ਸੇਵਾ ਮੰਡਲ ਦੇ ਹਾਲ ਦੇ ਵਿੱਚ ਇੱਕ ਵਿਸ਼ਾਲ ਅਗਰਵਾਲ ਜੋ ਸੰਮੇਲਨ ਹੈ, ਉਹ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਮਸ਼ਹੂਰ ਜੋ ਸ਼ਖਸੀਅਤਾਂ ਨੇ ਅਗਰਵਾਲ ਸਮਾਜ ਨਾਲ ਰਿਲੇਟਡ, ਜਿਸ ਤਰ੍ਹਾਂ ਸ੍ਰੀ ਬਜਰੰਗ ਦਾਸ ਜੀ, ਪੁਨੀਆ ਰਾਮ ਜੀ, ਮਿੱਤਲ ਜੀ, ਸ੍ਰੀ ਮੰਗਤ ਰਾਮ ਬਾਂਸਲ ਜੀ, ਉਹ ਪਹੁੰਚ ਰਹੇ ਨੇ। ਬੁਢਲਾਡੇ ਦੀਆਂ ਵੀ ਕੁਝ ਸ਼ਖਸੀਅਤਾਂ ਮਹਾਨ ਜੋ ਹੈਗਾ, ਉਸ ਦਿਨ ਮੰਚ ਦੇ ਉੱਤੇ ਸੁਸ਼ੋਭਿਤ ਹੋਣਗੀਆਂ। ਇਸ ਸਭਾ ਦਾ ਜੋ ਮੁੱਖ ਕੰਮ ਕੋਈ ਰਾਜਨੀਤੀ ਕਰਨਾ ਨਹੀਂ ਹੈ।